ਕੁੜੀਆਂ ਨੂੰ ਭੇਜ ਦੇ।
ਮਾਤਾ ਜੀ, ਇਹ ਕਾਹਦੇ ਕਾਰਨ ਕੁੱਟ ਰਹੇ ਜੀ ਨੇ? ਹਾਂਜੀ।
ਦੋ ਸਾਡੀਆਂ ਲੈ ਲਈਆਂ।
ਹਾਂਜੀ ਹਾਂਜੀ। ਇਹਦਾ
ਸਾਡਾ ਜਵਾਈ ਨਾਲ ਰਹਿੰਦੀ ਸੀ।
ਅੱਛਾ, ਤੁਹਾਡੇ ਜਵਾਈ ਨਾਲ ਸੰਬੰਧਿਤ ਇਹਦੇ?
ਸਾਡੀਆਂ ਕੁੜੀਆਂ
ਉਹਦੇ ਨਾਲ ਨਜਾਇਜ਼ ਸੰਬੰਧ ਸੀਗੇ? ਕਿੰਨੇ ਕਿੰਨੇ ਟਾਈਮ ਤੋਂ ਚੱਲ ਰਹੇ?
2 ਸਾਲ। 2 ਸਾਲ ਹੋ ਝਗੜੇ ਹੋਏ, ਅੱਜ ਪਰਸੋਂ ਝਗੜਾ ਹੋਇਆ।
ਅੱਛਾ, ਉਹਨੂੰ ਘਰ ਜਾ ਕੇ ਕੁੱਟ ਕੇ ਆਂਦੇ ਤੇ?
ਜਾ ਕੇ ਕੁੱਟਦੇ ਰਹੇ ਸਾਡੇ ਘਰ ਜਾ ਕੇ। ਜ਼ਮੀਨ ਵੀ ਇਹਦੇ ਨਾਲ ਵਾਲੇ ਕੰਜਰੀ ਨੇ।
ਇਹ ਨਹੀਂ, ਜ਼ਮੀਨ ਸਾਰੀ ਨੋ ਕਰਾ ਲਈ।
ਸਾਰਾ ਪਿੰਡ ਵਾ, ਸਾਰਾ ਪਿੰਡ ਜਾਣੀ।
ਅੱਛਾ। ਇਹ ਛਾਲ ਕਦ ਮਾਰੀ ਹੈ ਜਿਹੜੇ ਮਾਂ ਧੀ ਨੇ ਛਾਲ ਮਾਰੀ?
5 ਵਜੇ ਸ਼ਾਮੀ, ਕੱਲ 5।
ਕੱਲ 5 ਵਜੇ। ਉਹਦਾ।